ਚਲੋ ਆਜੋ, ਅੱਜ ਪਿੱਛਾ ਕਰਦੇ ਆ ਸੀਆਈਡੀ ਵਾਂਗੂ ਚਾਚਾ ਜੀ ਤੇ ਡੈਡੀ ਜੀ ਦਾ। ਨਾ ਨਾ, ਇਹ ਤਾਂ ਮੈਂ ਬਿਲਕੁਲ ਝੂਠ ਬੋਲਦੀ ਪਈ ਆ। ਅੱਜ ਤਾਂ ਮੈਂ ਡੈਡੀ ਜੀ ਤੇ ਚਾਚਾ ਜੀ ਦੇ ਨਾਲ ਚੱਲੀ ਆ ਆਪਣੇ ਪਿੰਡ ਤੋਂ ਵੀਹ ਪੱਚੀ ਕਿਲੋਮੀਟਰ ਦੂਰ। ਆਪਣੇ ਪਿੰਡੋਂ ਨਿਕਲ ਗਏ ਅਸੀਂ ਬਾਹਰ। ਪਿੰਡ ਦੀਆਂ ਸੜਕਾਂ ਤਾਂ ਪੁੱਛੋ ਨਾ, ਸਾਰੀਆਂ ਹੀ ਟੁੱਟੀਆਂ ਪਈਆਂ। ਪਤਾ ਨਹੀਂ ਇੰਨੀ ਖਰਾਬ ਸੜਕਾਂ ਕਿਉਂ ਬਣਾਉਂਦੇ, ਜਿਹੜੀਆਂ ਕਿ ਦੋ ਸਾਲ ਵੀ ਨਹੀਂ ਚੱਲਦੀਆਂ। ਅੱਜ ਸਾਨੂੰ ਜਿੱਥੇ ਵੀ ਅਸੀਂ ਚੱਲੇ ਆ, ਚਾਚਾ ਜੀ ਸਾਨੂੰ ਲੈ ਕੇ ਚੱਲੇ ਆ। ਮੈਨੂੰ ਜਗ੍ਹਾ ਦਾ ਪਤਾ ਨਹੀਂ ਹੈਗਾ ਵੀ ਕਿਸ ਸਾਈਡ ਚੱਲੇ ਆ, ਇਸ ਕਰਕੇ ਅੱਜ ਮੈਂ ਇਹਨਾਂ ਦੇ ਪਿੱਛੇ ਪਿੱਛੇ ਜਾਣਾ ਆ, ਕਿਉਂਕਿ ਮੈਨੂੰ ਸਖਤ ਆਰਡਰ ਮਿਲਿਆ ਚਾਚਾ ਜੀ ਦੇ ਕਿ ਤੁਸੀਂ ਸਾਡੇ ਪਿੱਛੇ ਰਹਿਣਾ ਹੈ, ਆਪਣੀ ਸਕੂਟਰੀ ਸਾਡੀ ਸਕੂਟਰੀ ਦੇ ਪਿੱਛੇ ਰੱਖਣੀ। ਮੈਂ ਕਿਹਾ ਓਕੇ ਜੀ, ਜੋ ਆਰਡਰ ਆ। ਅੱਜ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਮੋੜ ਆਏ ਆ ਨਾ, ਮੈਂ ਕਹਿੰਦੀ ਇੰਨੀ ਟੇਢੀ ਵਿੰਗੀ ਤਾਂ ਮੇਰੀ ਜ਼ਿੰਦਗੀ ਹੈ ਵੀ ਨਹੀਂ। ਸਕੂਟਰੀ ਚਲਾਉਂਦੇ ਨੂੰ ਬਹੁਤ ਟਾਈਮ ਹੋ ਗਿਆ ਤੇ ਅਸੀਂ ਆ ਗਏ ਭੋਗਪੁਰ। ਮੈਂ ਕਿਹਾ ਹਲੇ ਤੱਕ ਰੁਕੇ ਨਹੀਂ, ਵੀ ਰੁਕ ਤਾਂ ਜਾਓ, ਦੱਸ ਤਾਂ ਦਿਓ ਕਿੰਨੀ ਦੂਰ ਜਾਣਾ ਆ, ਵੀ ਮੈਂ ਤਾਂ ਅੱਜ ਸਕੂਟਰੀ ਚਲਾਉਂਦੇ ਚਲਾਉਂਦੇ ਥੱਕ ਗਈ ਆ। ਹਲੇ ਆਵਾਜ਼ ਮਾਰੀ ਸੀਗੀ, ਇੰਨੇ ਨੂੰ ਇੱਕ ਹੋਰ ਮੋੜ ਆ ਗਿਆ। ਮੈਨੂੰ ਲੱਗਾ ਜਾਂਦੇ ਜਾਂਦੇ ਕਿਤੇ ਅਸੀਂ ਜਲੰਧਰ ਚੱਲੇ ਆ। ਚਾਚਾ ਜੀ ਜਿੱਥੇ ਮੈਨੂੰ ਲੈ ਕੇ ਚੱਲੇ, ਕਹਿੰਦੇ ਉੱਥੇ ਤੁਹਾਡਾ ਖਰਚਾ ਘੱਟ ਹੋਣਾ ਆ, ਇਸ ਕਰਕੇ ਕਹਿੰਦੇ ਚੁੱਪ ਕਰਕੇ ਸਕੂਟਰੀ ਪਿੱਛੇ ਪਿੱਛੇ ਲੈ ਕੇ ਆ ਜਾ। ਇੰਨੀ ਨੇੜੇ ਤੋਂ ਤਾਂ ਮੈਂ ਟ੍ਰੇਨ ਦਾ ਫਾਟਕ ਪਹਿਲੇ ਵਾਰ ਦੇਖਿਆ। ਜਦੋਂ ਅਸੀਂ ਜਾਂਦੇ ਪਏ ਸੀ, ਮੂਹਰੇ ਰਸਤਾ ਬੰਦ। ਮੈਂ ਕਿਹਾ ਹੁਣ ਕੀ ਹੋਣਾ, ਹੁਣ ਅਸੀਂ ਕਿੱਧਰ ਨੂੰ ਜਾਣਾ? ਮੂਹਰੇ ਗੰਨਿਆਂ ਦੀ ਟਰਾਲੀ ਪਲਟ ਗਈ ਕਿਸੇ ਦੀ, ਪਰ ਜੋ ਗੰਨਾ ਮਿਲ ਵਾਲੇ ਆ ਉਹਨਾਂ ਨੇ ਰਸਤਾ ਖੋਲਿਆ ਹੋਇਆ ਸੀ ਆਪਣੇ ਵੱਡੇ ਵਾਲਾ ਗੇਟ ਤੇ, ਉਹਨਾਂ ਨੇ ਦੂਸਰੇ ਗੇਟ ਤੇ ਐਂਟਰੀ ਦਿੱਤੀ ਹੋਈ ਆ। ਗੰਨੇ ਦੀ ਟਰਾਲੀ ਪਲਟੀ ਵੀ ਐਨ ਖੰਡ ਮਿਲ ਦੇ ਆ ਕੇ ਸਾਹਮਣੇ। ਜਦੋਂ ਅਸੀਂ ਅੱਗੇ ਗਏ, ਅੱਗੇ ਫੇਰ ਫਾਟਕ ਲੱਗਾ ਹੋਇਆ ਤੇ ਸੜਕ ਬਣਦੀ ਪਈ, ਇਸ ਕਰਕੇ ਉਹਨਾਂ ਨੇ ਰਸਤਾ ਬੰਦ ਕੀਤਾ। ਮੈਂ ਕਿਹਾ ਅੱਜ ਅਸੀਂ ਕਿਤੇ ਪਹੁੰਚਣਾ ਵੀ ਕਿ ਨਹੀਂ, ਕਿ ਅੱਜ ਇੱਥੇ ਹੀ ਘੁੰਮੀ ਜਾਣਾ ਸੀ ਸੜਕਾਂ ਤੇ। ਚਾਚਾ ਜੀ ਕਹਿੰਦੇ ਕੁੜੀ ਟੈਨਸ਼ਨ ਨਹੀਂ ਲੈਣੀ, ਦੂਜਾ ਰਸਤਾ ਹੈਗਾ। ਪਰ ਜਦੋਂ ਦੂਜੇ ਰਸਤੇ ਤੇ ਆਏ, ਇੱਥੇ ਰੇਲਵੇ ਫਾਟਕ ਲੱਗਾ ਤੇ ਟ੍ਰੇਨ ਉਹ ਆਂਦੀ ਪਈ ਇੰਨੀ ਸਲੋ ਮੋਸ਼ਨ ਦੇ ਵਿੱਚ। ਇੰਨੀ ਨੇੜੋਂ ਟ੍ਰੇਨ ਵੀ ਮੈਂ ਪਹਿਲੇ ਵਾਰ ਦੇਖਣੀ ਆ। ਤੇ ਮੈਂ ਚਾਚਾ ਜੀ ਨੂੰ ਪੁੱਛਿਆ ਕਿ ਇਹ ਜਲੰਧਰ ਆ, ਕਿ ਮੈਂ ਸੁਣਿਆ ਸੀਗਾ ਕਿ ਜਲੰਧਰ ਜਿਹੜਾ ਰੇਲਵੇ ਸਟੇਸ਼ਨ ਹੈ ਵੀ ਉੱਥੇ ਰੇਲ ਰੁਕਦੀ ਆ। ਕਹਿੰਦੇ ਨਹੀਂ, ਇਹ ਭੋਗਪੁਰ ਦਾ ਅੱਡਾ ਆ। ਮੈਂ ਵੀ ਕਦੇ ਟ੍ਰੇਨ ਦਾ ਸਫ਼ਰ ਜ਼ਰੂਰ ਕਰਨਾ, ਮੇਰਾ ਬੜਾ ਦਿਲ ਕਰਦਾ ਟ੍ਰੇਨ ਦੇ ਵਿੱਚ ਬੈਠਣ ਨੂੰ। ਪਰ ਇੱਥੇ ਜਦੋਂ ਫਾਟਕ ਖੁੱਲਿਆ, ਇੱਥੇ ਥੋੜਾ ਜਿਹਾ ਨੁਕਸਾਨ ਹੋ ਗਿਆ ਮੇਰਾ। ਕਿਸੇ ਨੇ ਮੇਰੀ ਸਕੂਟੀ ਦੇ ਵਿੱਚ ਪਿੱਛੋਂ ਲਿਆ ਕੇ ਸਕੂਟੀ ਮਾਰੀ, ਕੋਈ ਲੇਡੀ ਸੀਗੀ। ਮੈਂ ਕਿਹਾ ਤੁਹਾਡੇ ਕਰਕੇ ਹੀ ਅੱਧੀ ਕੁ ਤਾਂ ਕੁੜੀਆਂ ਬਦਨਾਮ ਹੋਈਆਂ ਕਿ ਸਕੂਟਰੀ ਚਲਾਣੀ ਨਹੀਂ ਆਉਂਦੀ। ਮੈਂ ਕਿਹਾ ਸੱਚ ਗੱਲ ਆ। ਮੈਂ ਕਿਹਾ ਬ੍ਰੇਕ ਤੇ ਹੱਥ ਰੱਖਿਆ ਕਰੋ, ਹੱਥ ਰੱਖਿਆ ਕਰੋ ਕਿ ਬ੍ਰੇਕ ਵੀ ਸਾਡੇ ਹੱਥ ਦੇ ਵਿੱਚ ਹੀ ਆ, ਵੀ ਉਹਨੂੰ ਲਗਾਉਣਾ ਪੈਂਦਾ ਆ, ਕਿਉਂਕਿ ਪੈਰ ਲਾ ਕੇ ਸਕੂਟਰੀ ਨਹੀਂ ਰੁਕਦੀ। ਤੇ ਚਾਚਾ ਜੀ ਸਾਨੂੰ ਲੈ ਕੇ ਆਏ ਪ੍ਰੀਤਮ ਗੇਟ ਸਟੋਰ ਤੇ। ਚਾਚਾ ਜੀ ਨੇ ਬੋਲਿਆ ਕਿ ਇੱਥੇ ਨਾ ਹਰ ਤਰ੍ਹਾਂ ਦੇ ਗੇਟ ਮਿਲ ਜਾਣੇ ਤੁਹਾਨੂੰ ਤੇ ਇਹਨਾਂ ਦਾ ਰੇਟ ਵੀ ਬੋਲਦੇ ਬਹੁਤ ਵਧੀਆ। ਕਹਿੰਦੇ ਜਦੋਂ ਵੀ ਅਸੀਂ ਆਪਣਾ ਮਕਾਨ ਬਣਾਇਆ ਸੀ ਵੀ ਅਸੀਂ ਵੀ ਗੇਟ ਇੱਥੋਂ ਲੈ ਕੇ ਗਏ ਸੀ ਆਪਣੇ ਲਈ। ਤੇ ਜਦੋਂ ਮੈਂ ਗੇਟ ਦੇਖੇ, ਸਾਰੇ ਗੇਟ ਇੰਨੇ ਸੋਹਣੇ ਸੀ ਨਾ, ਦਿਲ ਕਰਦਾ ਸੀ ਮੈਂ ਸਾਰੇ ਹੀ ਗੇਟ ਲੈ ਜਾਵਾਂ, ਪਰ ਮੈਂ ਇੰਨੇ ਗੇਟ ਲਗਾਣੇ ਕਿੱਥੇ ਆ। ਆਹ ਵਾਲਾ ਗੇਟ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਡਿਜ਼ਾਈਨ ਬਹੁਤ ਘੈਂਟ ਸੀਗਾ, ਪਰ ਇਹ ਕੋਠੀ ਦੇ ਮੂਹਰੇ ਲਗਾਇਆ ਜ਼ਿਆਦਾ ਸੋਹਣਾ ਲੱਗਦਾ। ਤੇ ਸਾਨੂੰ ਤਾਂ ਆਪਣੀ ਜਗ੍ਹਾ ਦੇ ਵਿੱਚ ਲਾਉਣ ਨੂੰ, ਮਤਲਬ ਕਿ ਹਵੇਲੀ ਬਣਾਉਣੀ ਆ ਅਸੀਂ, ਉੱਥੇ ਲਈ ਗੇਟ ਚਾਹੀਦਾ। ਤੇ ਇਸ ਲਈ ਜਦੋਂ ਅਸੀਂ ਪਹਿਲਾਂ ਮਿਸਤਰੀ ਬੁਲਾਇਆ ਤੇ ਉਹਨਾਂ ਨੇ ਬੋਲਿਆ ਕਿ ਅਸੀਂ ਜਲਦੀ ਇੰਨਾ ਗੇਟ ਬਣਾ ਕੇ ਨਹੀਂ ਦੇ ਸਕਦੇ, ਕਿ ਗੇਟ ਬਣਾਉਣ ਨੂੰ ਟਾਈਮ ਲੱਗਣਾ। ਤੇ ਉਹ ਟਾਈਮ ਬਚਾਉਣ ਲਈ ਚਾਚਾ ਜੀ ਸਾਨੂੰ ਅੱਜ ਇੱਥੇ ਲੈ ਕੇ ਆਏ। ਇੱਥੇ ਆ ਕੇ ਮੈਂ ਸਿਲੈਕਟ ਕੀਤਾ ਆਪਣੇ ਘਰ ਲਈ ਸੋਹਣਾ ਜਿਹਾ ਗੇਟ। ਗੇਟ ਸਿਲੈਕਟ ਕਰਕੇ ਫਿਰ ਅਸੀਂ ਦੇ ਦਿੱਤੇ ਭਾਈ ਨੂੰ ਪੈਸੇ ਤੇ ਗੇਟ ਕਰਵਾ ਲਿਆ ਗੱਡੀ ਦੇ ਵਿੱਚ ਲੋਡ। ਤੇ ਚਲੋ ਚੱਲਦੇ ਆ ਹੁਣ ਦੁਬਾਰਾ ਫੇਰ ਆਪਣੇ ਘਰ ਵਾਪਸ। ਘਰ ਜਾਣ ਲੱਗੇ ਗੱਡੀ ਵਾਲੇ ਭਾਜੀ ਨੇ ਕਿਹਾ ਤੁਸੀਂ ਮੇਰਾ ਪਿੱਛਾ ਕਰੋ ਵੀ ਮੈਂ ਤੁਹਾਨੂੰ ਦੂਸਰੇ ਰਸਤੇ ਰਾਹੀਂ ਲੈ ਕੇ ਚੱਲੂੰਗਾ। ਬਿਨਾਂ ਰਸਤੇ ਅਸੀਂ ਪਹੁੰਚ ਗਏ ਆਪਣੇ ਘਰ ਤੇ ਇਹ ਵਾਲਾ ਗੇਟ ਅਸੀਂ ਪਸੰਦ ਕੀਤਾ। ਦੱਸੋ ਕਮੈਂਟਾਂ 'ਚ ਕਿੱਦਾਂ ਦਾ ਲੱਗਿਆ। ਇਹਦੇ ਨਾਲ ਵੀਡੀਓ ਨੂੰ ਖਤਮ।